ਸ਼ਾਰਪੁਰ ਸਮਜੀ ਬੰਡੀ ਵਿਖੇ ਫੂਡ ਸੇਫਟੀ ਟੀਮ ਵੱਲੋਂ ਛਾਪਾ ਮਾਰਿਆ ਗਿਆ ਇਸ ਮੌਕੇ ਦੇ ਉੱਤੇ ਗਲੀਆਂ ਸੜੀਆਂ ਸਬਜ਼ੀਆਂ ਅਤੇ ਫਰੂਟਸ ਨੂੰ ਵੇਚਣ ਵਾਲੇ ਮਾਲਕਾਂ ਦੇ ਉੱਤੇ ਕਾਰਵਾਈ ਵੀ ਕੀਤੀ ਗਈ ਵੇਖੋ ਪੂਰੀ ਰਿਪੋਰਟ ਪੁਰਾਣੀ ਗੇਟ ਹੁਣ ਕਾ ਜਾ ਰਿਹਾ ਇਹ ਇਹ ਹਰੇ ਰੰਗ ਦੀ ਹੈ ਸਵੇਰਾ ਜਿਹੜੀ ਆ ਅਖਬਾਰ ਹੁੰਦੀ ਨਾ ਹਮ ਇਹਨਾਂ ਕੈਂਸਰ ਹੁੰਦਾ ਸ਼ਾਈ ਨਾ ਹਮ ਇਹ ਵੀ ਦਿਖਾਓ ਥੋੜਾ ਇੱਕ ਵਾਰ ਆ ਦੇਖੋ ਭਈ ਅੱਲਾ ਆ ਦੇਖੋ ਆ ਯਾਨੀ ਅਖਬਾਰ ਦੇ ਵਿੱਚ ਜਨਾ ਇਹੀ ਗਾਣੇ ਖਵਾ ਦਿੱਤੇ ਦੋਸਤ ਗਾਣਾ ਵੀ ਬਣਾਇਆ ਇਹ ਵੀ ਲਖਾ ਗਾਮ ਦੇ

यही लोग बच्चे खाएंगे तो क्या आप बीमारी पड़ेंगे और क्या करेंगे ऐसा नहीं होता एक दिन में नहीं होता ये सारा कुछ इसको अलग रखना चाहिए ना भैया आपको कर ले तो आप। बनाओ दो ला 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 बहुत तो है क्या नाम है तेरा ये इतना गला हुआ सड़ा हुआ तुम खिला रहे हो लोगों को ये क्या कैसे खिला रहे हो ये फेंकने वाला माल माल है है बाकी सही तो आपको पता है जिस अखबार में आपने पपीता को लपेटा हुआ है उससे कैंसर होती है लोगों को मुझे नहीं पता था मैं अभी जल्दी हुए हैं मुझे दस बारह दिन हुए हैं यहाँ पे काम करते हुए इसको जो पकाने के लिए तो पूरी बारतरा लाल थी कौन सी पुड़ी है वो जो इसको पकाने के लिए बरत रहे हो तुम लोग तो क्या बरते? इसको पुड़ी जो लगाते हो कैसे बरतते उसको इस बारे में मुझे नहीं पता सर। तो इतनी बड़ी पुड़ी पड़ी है वो कैसी पड़ी है ये दस बारह दिन हुए मुझे पता नहीं है इसका प्रोसेसर क्या है नहीं तुम लोग जो जो गला हुआ पपीता है जो जो सड़ा हुआ है हाँ गाय को खिलाते हैं तो वो कैसे खाते वो लोग जो आते हैं पालते हैं वो लोग ले जाते हैं गाय वाले जो लेकर ले हैं।, तो हैं और जो कुर पालते हैं वो जो जानवर उनको कैंसर नहीं होगा इनसे अक्सर हमें नहीं पता वो लोग ले जाते हैं कहाँ के रहने वाले हो तुम मैं तो बरेली का रहने वाला हूँ मुझे अभी दस बारह दिन हुआ यहाँ पे आओ तो आप मुस्लिम हैं तो आपको पता नहीं चाहिए अब आपके धर्म में ऐसा लिखा है कोई जो गाय है जो जानवर है जो लोग हैं उनको ऐसा खाना खिलाना चाहिए ऐसा फ्रूट खाना चाहिए आपको पता है इस बारे में सर मुझे तो ये भी नहीं पता है कि क्या है मुझे मैं जरी का काम करता हूँ का मुझे दस बारह दिन हुए काम में आपका मालिक कहाँ है? है कौन है मालिक मालिक सफ़ी है सफ़ी अंसारी वो कहाँ के हैं वो है यहीं पर रहते हैं मैं चंदी के अब कहाँ है मैं चंदी में उनके पिताजी एक्सपायर हो गए बहन भी गए हुए हैं ਵਾਜੀ ਨਹੀਂ ਨਹੀਂ ਜੀ ਹਰ ਜੀ ਹਾਂ ਜੀ ਸਰ ਦਾ ਲਾਇਸੈਂਸ ਹੈ ਜੀ ਡਿਟੇਲਸ ਤੇ ਬਾਅਦ ਵਿੱਚ ਇਹ ਇਹ ਵੀ ਹੈ ਕਿ ਜਿਹੜਾ ਨਾ ਮਾਤੀ ਹੈ ਆਹ ਸਾਹ ਹੈਗਾ ਪਰ ਜੀ ਆਹ ਬੋਲ ਆ ਉਹਨਾਂ ਕੋ ਵੀ ਨਹੀਂ ਲੈਣਾ ਯਾਰ ਤੁਸੀਂ ਨਹੀਂ ਕਹਿਦਾ ਉਹ ਕਹਿੰਦਾ ਪਰ ਇਹ ਅਸੀਂ ਤਾਂ ਕੁਝ ਨਹੀਂ ਕਰਦੇ ਕਿਹੜਾ ਸਾंभ ਹੁਣ ਹੋ ਹੀ ਜਾਂਦਾ ਦਾਗੀ ਸਰ ਇਹ ਫਰੂਟ ਆ ਨਹੀਂ ਨਹੀਂ ਦਾਗੀ ਦਾ ਇਹ ਮਤਲਬ ਐ ਸਰ ਪਰ ਇਹ ਫਰੂਟ ਆ ਕੋਈ ਦਾਗੀ ਨਹੀਂ ਤੇ ਤੁਸੀਂ ਸੇਲ ਨਹੀਂ ਕਰੋਗੇ ਸੇਮ ਰੇਟ ਤੇ ਅਸੀਂ ਸੇਮ ਰੇਟ ਤੇ ਹੀ ਚੱਲਣਾ ਸੀ ਹਾਂ ਹਜੇ ਨਾਮ ਕੀ ਨਾ ਆਪਣਾ ਮੇਰਾ ਨਾਮ ਸੀ ਕੁਆ ਹੈ ਸੀ ਕੁਆ ਸੀਸ ਕੁਮਾਰ ਜੀ ਗਲੇ ਆਮ ਬੇਚਦੇ ਲੋਕਾਂ ਨੂੰ ਤੁਹਾਨੂੰ ਪਤਾ ਨਹੀਂ ਲੋਕਾਂ ਹੀ ਸੇਧ ਨਾਲ ਖਲਵਾਲ ਕਰਦੇ ਆ ਦੱਗ ਨਹੀਂ ਨਿਕੋ ਪਿੱਛੋਂ ਆਦਾ ਅੱਜ ਦਾ ਭਾਗ ਮੇਰੇ ਭਾਈ ਬੇਚ ਤਾਂ ਇਸ ਵੇਲੇ ਤੁਸੀਂ ਰਹੇ ਆ ਪਿੱਛੋਂ ਜੋ ਮਰਜੀ ਆਵੇ ਮੇਰੀ ਗੱਲ ਸੁਣੋ ਬੰਦਾ ਬਿਮਾਰ ਹੋ ਜਾਂਦਾ ਤਾਂ ਇਹ ਧੰਮ ਹੋ ਜਾਂਦਾ अच्छा ਤੁਹਾਨੂੰ ਬੰਦੇ ਦਾ ਅੰਬ ਦੀ ਕੀਮਤ ਕੁਛ ਨਹੀਂ ਪਤਾ ਨਹੀਂ ਮੈਂ ਕਿ ਬੰਦੇ ਬਿਮਾਰ ਦਾ ਥੇ ਵਜਨ ਲਿਆ ਹਾਂ ਇਹ ਨਾ ਚੀਜ਼ਾਂ ਵਾਲੀ ਗੋੜੀ ਹੁੰਦੇ ਹੋਰ ਗੱਲਾਂ ਨਾਲ ਜਵਾਨ ਜੀ ਮਨੇ ਤੁਹਾਨੂੰ ਬੰਦੇ ਦੇ ਅੰਬ ਦੀ ਕੀਮਤ ਕੋਈ ਪਤਾ ਬੰਦੇ ਦੀ ਜਾਨ ਚ ਅੰਬ ਦੀ ਹੁਣ ਦੇਖੋ ਭਰਾ ਜੀ ਅਸੀਂ ਤਾਂ ਪਿੱਛੇ ਭੇਜਦੇ ਤੁਸੀਂ ਹੱਥ ਸਾਫ ਨਹੀਂ ਨਹੀਂ ਤੁਸੀਂ ਤਾਂ ਵਧੀਆ ਵਿੱਚੋਂ ਲੋਕਾਂ ਨੂੰ ਕੱਢ ਕੇ ਵੇਚਦੇ ਉਹਨਾਂ ਨੇ ਅਸੀਂ ਕਿਹੜਾ ਵਿੱਚ ਵੇਚਦੇ ਆਪਾਂ ਥੋੜੀ ਵੇਚ ਦੇ ਕੱਲੇ ਘਾਟੇ ਕੋਈ ਨਹੀਂ ਕਰਦੇ

جان سے چلا لو پیسے دی گاؤں سے چلے گئے اور بندہ وہاں پر پڑا جس کا مان نہیں تھا کہاں لے کے تو کہاں سے پانی دے رہا ہے یہ میرا بنتے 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 مار کے بلانے بھی ہے وہیں صدر چل دینا ہے دووار میرا خاطر ہو گیا ਜੀ ਪੰਜਾਬ ਸਰਕਾਰ ਜੀ ਦੇ ਮਿਸ਼ਨ ਤੰਦਰੁਸਤ ਦੇ ਅੰਦਰ ਆਟੇ ਜਿਸ ਨਾਮ ਸਰਦਾਰ ਦਰਜ ਸਿੰਘ ਜੀ ਹਾਈਸ ਉਹਨਾਂ ਨੇ ਸਾਨੂੰ ਸਖਤੀ ਦੇ ਦਿਸ਼ਾ ਨਿਰਦੇਸ਼ ਦਿੱਤੇ ਹੋਏ ਆ ਕਿ ਅਸੀਂ ਇੱਕ ਨਵੀਂ ਚਲਾਨੀ ਹੈ ਜਿਹਦੇ ਚ ਫਲਾ ਵਗੈਰਾ ਨੂੰ ਗੇਗਵੀ ਦਵਾਈ ਲੱਗਦੀ ਹੈ ਜਾਂ ਉਹਨਾਂ ਨੂੰ ਕੋਈ ਹੋਰ ਪ੍ਰੋਡਕਟ ਵਗੈਰਾ ਇਸਤੇਮਾਲ ਕੀਤਾ ਜਾਂਦਾ ਜਿੰਦਾ ਘਬਾਰਾ ਯੂਜ਼ ਹੁੰਦੀਆਂ ਜਾਂ ਗਲੇ ਸੜੇ ਫਲ ਵੇਕੇ ਵੇਚੇ ਜਾਂਦੇ ਆ ਪੂਰੇ ਸਬੰਧ ਵਿੱਚ ਅਸੀਂ ਇੱਧਰ ਸਰਜੀ ਮੰਡੀ ਆਏ ਹੋਏ ਹਾਂ ਕਿਉਂਕਿ ਸਾਡੇ ਜਿਹੜੇ ਪੰਜਾਬ ਸਰਕਾਰ ਦੇ ਸਿਹਤ ਮੰਤਰੀ ਸਾਹਿਬ ਹੈ ਉਹਨਾਂ ਨੇ ਵੀ ਸਾਨੂੰ ਇੱਕ ਸਖਤ ਨੇ ਜ਼ਿਲ੍ਹਾ ਨੇ ਨਿਰਦੇਸ਼ ਦਿੱਤੇ ਹੋਏ ਹੈ ਕਿ ਇਹਨਾਂ ਜਿੱਥੇ ਦੀ ਰੋਕਥਾਮ ਕੀਤੀ ਜਾਵੇ ਤਾਂ ਕਿ ਲੋਕਾਂ ਨੂੰ ਚੰਗਿਆ ਫਲ ਫਰੂਟ ਔਰ ਸਬਜ਼ੀਆਂ ਮਿਲ ਸਕਣ ਸੋ ਮਾਨਯੋਗ ਸਿਹਤ ਮੰਤਰੀ ਸਾਹਿਬ ਅਤੇ ਡਿਪਟੀ ਕਮਸ਼ਨਰ ਸਾਹਿਬ ਅਤੇ ਸਿਵਲ ਸਰਜਨ ਸਾਹਿਬ ਦੇ ਨਿਰਦੇਸ਼ ਦੇ ਅਨੁਸਾਰ ਅਸੀਂ ਅੱਜ ਇੱਥੇ ਸਬਜ਼ੀ ਮੰਡੀ ਆਏ ਹਾਂ ਔਰ ਇੱਥੇ ਆ ਕੇ ਅਸੀਂ ਅਲੱਗ-ਅਲੱਗ ਗੋਡਾਊਨਸ ਜੋ ਇਨ ਕੇਪਰੂਸ ਨੋ ਦਵਾਈ ਵਗੈਰਾ ਲੱਗਦੀ ਹੈ ਜਾਂ ਕੋਲਡ ਸਟੋਰੇਜ ਹੁੰਦੀ ਹੈ ਉਹਨਾਂ ਨੂੰ ਚੈੱਕ ਕੀਤਾ ਹੈ ਪੂਰੇ ਚ ਕਈ ਜਗ੍ਹਾ ਸਾਨੂੰ ਨੀਮੇਤਾ ਪਾਈਆਂ ਨਹੀਂਆਂ ਕਈਆਂ ਨੇ ਤਾਂ ਚਲੋ ਸਟੋਰ ਕੀਤਾ ਆ ਠੰਡੇ ਜਗ੍ਹਾ ਕੋਲਡ ਸਟੋਰੇਜ ਪ੍ਰੋਪਰ ਫੰਕਸ਼ਨਿੰਗ ਹੈਗੀ ਹੈ ਲੇਕਿਨ ਜਿਹੜੀ ਐ ਇਥੇ ਗੈਸਰ ਜਿਹੜੀ ਐ ਯੂਜ਼ ਕੀਤੀ ਜਾ ਰਹੀ ਹੈ ਔਰ ਸਪਰੇਅ ਕੀਤੀ ਜਾ ਰਹੀ ਹੈ ਜਾਂ ਕੈਲਸ਼ੀਅਮ ਕਾਰਬਾਈਡ ਵੀ ਲਗਾਇਆ ਜਾ ਰਿਹਾ ਹੈ ਇਹਦੇ ਇਰਤੋਂ ਇਲਾਵਾ ਵੀ ਕਈ ਜਗ੍ਹਾ ਸੀ ਦੇਖਿਆ ਕਿ ਗੱਲੇ ਸੜੇ ਪਾਲ ਹੈ ਉਹ ਵੀ ਪਏ ਹੋਏ ਹੈ ਗੋਡਾਂਸ ਚ ਔਰ ਜਿੰਨਾ ਦਾ ਇਸਤੇਮਾਲ ਉਹ ਖੁਦ ਕਹਿੰਦੇ ਆ ਕਿ ਅਸੀਂ ਇਹਨਾਂ ਨੂੰ ਮਤਲਬ ਪਸ਼ੂ ਧਨ ਉਹਨਾਂ ਨੂੰ ਪਾ ਦਿੰਦੇ ਆ ਜਾਂ ਕੋਈ ਹੋਰ ਅਸ਼ੂਰ ਵਗੈਰਾ ਵਿੱਚ ਪਾ ਦਿੰਦੇ ਆ ਜੜੀ ਵੀ ਚੰਗੀ ਗੱਲ ਨਹੀਂ ਹੈ ਕਿਉਂਕਿ ਉਹ ਉਹਨਾਂ ਦਾ ਦੁੱਧ ਹੀ ਅਸੀਂ ਇਸਤੇਮਾਲ ਕਰਨੇ ਆ ਸਾਰੇ ਜਿੰਨੇ ਨੰਬਰ 2 ਕਿ ਇਹ ਅਖਬਾਰਾਂ ਦਾ ਵੀ ਯੂਜ਼ ਆਮ ਤੌਰ ਤੇ ਜਿੰਨੇ ਵੀ ਸਟੋਰ ਹੈ ਜਾਂ ਜਿਹੜੇ ਵਿਜ਼ਿਟ ਕੀਤੇ ਸਾਰੀ ਜਗ੍ਹਾ ਇਹ ਅਖਬਾਰਾਂ ਦਾ ਯੂਜ਼ ਹੋ ਰਿਹਾ ਹੈ ਪਰਾਲੀ ਦੇ ਨਾਲ ਨਾਲ ਅਖਬਾਰਾਂ ਦਾ ਜਿਹੜਾ ਯੂਜ਼ ਹੋ ਰਿਹਾ ਹੈ ਅਖਬਾਰਾਂ ਦੀ ਜਿਹੜੀ ਇੰਕ ਹੈਗੀ ਆ ਉਹ ਸਾਡੀ ਸਿਹਤ ਲਈ ਬਹੁਤ ਖਤਰਨਾਕ ਹੈ ਕਿਉਂਕਿ ਇਹ ਕੈਂਸਰ ਕਾਰਸੀਨੋ ਜੈਨਿਕ ਹੈਗੀ ਆ ਸੋ ਇਹਨਾਂ ਨੂੰ ਅਸੀਂ ਇਨਸਟਰਕਸ਼ਨਸ ਦੇ ਰਹੇ ਹਾਂ ਕਿ ਇਹ ਚੀਜ਼ਾਂ ਨਾ ਵਰਤੀਆਂ ਜਾਣ ਇਹਨਾਂ ਬਾਰੇ ਰੋਕਥਾਮ ਕੀਤੀ ਜਾਵੇ ਗੈਸ ਨਾ ਕੀਤੀ ਜਾਵੇ ਬਲਕਿ ਕਾਸ਼ ਸ਼ੰਕਾਰਪੜ ਨਹੀਂ ਕੀਤੀ ਜਾਵੇ ਔਰ ਇਸ ਦੇ ਨਾਲ ਹੀ ਜੋ ਐਫਐਸਐਸਆਈ ਜੈ ਐਕਟ ਹੈ ਨਾ ਉਹਦੇ ਨਿਯਮ ਆਦਾ ਪੂਰਾ ਇਸਤੇਮਾਲ ਕੀਤਾ ਜਾਵੇ ਔਰ ਉਹਨੂੰ ਪਾਲਣਾ ਕੀਤੀ ਜਾਵੇ ਇਸ ਤੋਂ ਇਲਾਵਾ ਅਸੀਂ ਹੋਰ ਵੀ ਸਾਰੇ ਉਪਰਾਲੇ ਕਰ ਰਹੇ ਹਾਂ ਜਿੱਦਾਂ ਇਹਨਾਂ ਦਾ ਕੈਂਪ ਆਰਗੇਨਾਈਜ਼ ਕਰਕੇ ਕਿਉਂਕਿ ਕਈਆਂ ਦੇ ਰਜਿਸਟ੍ਰੇਸ਼ਨ ਦਾ ਲਾਇਸੈਂਸ ਪ੍ਰੋਪਰ ਨਹੀਂ ਹੈਗੇ ਆ ਉਹਨਾਂ ਨੂੰ ਅਸੀਂ ਰੀਨਿਊ ਵੀ ਕਰਾਵਾਂਗੇ ਤੋ ਐਸ ਆਰੇ ਸਾਡੀ ਮੁਹਿੰਮ ਜਿਹੜੀ ਗਈ ਹੈ ਲੋਕੀ ਚੱਲ ਗਿਆ ਔਰ ਲੋਕਾਂ ਨੇ ਚੱਲ ਗਿਆ ਸਰ ਇੱਕ ਗੱਲ ਦੱਸੋ ਇਹ ਜਿਹੜੇ ਜਿੰਨੇ ਵੀ ਇਹ ਫਰੂਟ ਵਾਲੇ ਇਹ ਬਹੁਤ ਪੁਰਾਣੇ ਪੁਰਾਣੇ ਬੰਦੇ ਆ ਇਹ ਕੋ ਨਵੇਂ ਬੰਦੇ ਨਹੀਂ ਪਰ ਫਿਰ ਵੀ ਇਹ ਹਰ ਵਾਰੀ ਤੁਸੀਂ ਇਹਨਾਂ ਨੂੰ ਚੈੱਕ ਕਰਦੇ ਆ ਤੁਹਾਡੇ ਤੋਂ ਪਹਿਲਾਂ ਵੀ ਚੈੱਕ ਕਰਦੇ ਸੀਗੇ ਪਰ ਕਿਉਂ ਨਹੀਂ ਇਹ ਉੱਤੇ ਇਹਨਾਂ ਚੀਜ਼ਾਂ ਨੂੰ ਕਿਉਂ ਨਹੀਂ ਇਹ ਇਸਤੇਮਾਲ ਕਰਦੇ ਜਿਹੜੀਆਂ ਲੋਕਾਂ ਦੀ ਸਿਹਤ ਨਾਲ ਸੰਧਿਤ ਆ ਇਹਨਾਂ ਨੂੰ ਜਿੱਦਾਂ ਵੀ ਮੈਂ ਪਹਿਲੇ ਵੀ ਕਹਿਣਾ ਆ ਕਿ ਇਹ ਸਾਡਾ ਕੰਮ ਹੈਗਾ ਹੈ ਕਿ ਇਹਨਾਂ ਨੂੰ ਇਨਸਟਰਕਸ਼ਨ ਦੇ ਨਾਲ ਲੈਣ ਇਹਨਾਂ ਨੂੰ ਕਈ ਗੱਲਾਂ ਸਿਖਾਣੀਆਂ ਵੀ ਆ ਇਹ بار-ਬਾਰ ਕਹਿਣਾ ਪਹਿਣਾ ਸਾਨੂੰ ਤਦ ਹੀ ਇਹਨਾਂ ਦੇ ਨਿਵਾਜ਼ ਜਾਏਗੀ ਪਰ ਸਾਡਾ ਉਪਰਾਲਾ ਹੀ ਅਨਥਕ ਹੋ ਕੇ ਇਹ ਕੰਮ ਕਰਦੇ ਰਹਿਣਾ ਜਿੰਨਾ ਚਿਰ ਕਿ ਇਹਨਾਂ ਨੂੰ ਪੂਰੀ ਸੁਭੋਜ ਨਾ ਹੋਵੇ ਤੇ ਔਰ ਸਮਝ ਆ ਜਾਏ ਔਰ ਲਾਇਸੈਂਸ ਵੀ ਬਣਾਣ ਔਰ ਪ੍ਰੋਪਰ ਜਿਹੜੀ ਸਾਡੀਆਂ ਇਨਸਪੈਕਸ਼ਨਸ ਹੈਗੀਆਂ ਉਹ ਫਾਲੋ ਕਰਨੀ ਸਾਡਾ ਕੰਮ ਚੱਲਦਾ ਰਹੇਗਾ ਠੀਕ ਹੈ